ਅਕਾਲ, ਨਮਸਕਾਰ, ਆਦਾਬ। ਮੈਂ ਪੰਡਿਤ ਲਾਟਰੀ ਏਜੰਸੀ Malerkotla ਤੋਂ ਪੰਡਿਤ, ਤੇ ਅੱਜ ਦੀ ਵੀਡੀਓ ਖਾਸ ਖਾਸ ਕਿਉਂਕਿ ਖਾਸ ਕਿਉਂ ਹੋ ਸਕਦੀ ਹੈ, ਤੁਸੀਂ ਆਪ ਸੋਚੋ। ਖਾਸ ਇਸ ਕਰਕੇ ਹੋ ਰਹੀ ਹੈ ਕਿ ਹਰ ਇੱਕ ਬੰਦਾ ਸਾਨੂੰ ਉਲਾਂਭਾ ਦਿੰਦਾ ਜੀ, ਪੰਡਿਤ ਜੀ ਸਾਡੀ ਰਾਸ਼ੀ ਕਦੋਂ ਵਾਰੀ ਉਹ, ਪੰਡਿਤ ਜੀ ਸਾਡੀ ਰਾਸ਼ੀ ਕਦੋਂ ਵਾਰੀ ਉਹ। ਤੇ ਪੰਡਿਤ ਜੀ ਨੇ ਹੁਣ ਰਾਸ਼ੀ ਦੀ ਵਾਰੀ ਲਿਆਤੀ ਬਈ। ਜਿਹੜੇ ਹੁਣ ਇਨਾਮ ਲੱਗਣੇ ਨੇ, ਪੰਜਾਬ ਸਰਕਾਰ ਦਾ ਲੋਹੜੀ ਬੰਪਰ ਹੈ, ਲੋਹੜੀ ਮਕਰ ਸੰਕ੍ਰਾਂਤੀ ਬੰਪਰ ਹੈ, ਸਤਾਰਾਂ ਜਨਵਰੀ ਦਾ ਡਰਾਅ ਆ ਤੇ ਦਸ ਕਰੋੜ ਰੁਪਏ ਦਾ ਗਰੰਟਡ ਪ੍ਰਾਈਜ਼ ਆ, ਜੋ ਪਬਲਿਕ ਦੇ ਵਿੱਚ ਨਿਕਲਣੇ ਨਿਕਲਣਾ। ਉਸ ਤੋਂ ਬਾਅਦ ਵਿੱਚ ਸੈਕੰਡ ਪ੍ਰਾਈਜ਼ ਇੱਕ ਕਰੋੜ ਰੁਪਏ ਦਾ ਜੀ, ਥਰਡ ਪ੍ਰਾਈਜ਼ ਪੰਜਾਹ ਲੱਖ ਰੁਪਏ ਦਾ, ਤੇ ਫਿਰ ਦਸ ਦਸ ਲੱਖ ਦੇ ਨੇ, ਫਿਰ ਪੰਜ ਪੰਜ ਲੱਖ ਦੇ ਨੇ। ਇਹ ਇਨਾਮ ਪੰਜਾਬ ਸਰਕਾਰ ਲੋਹੜੀ ਬੰਪਰ ਦੇ ਵਿੱਚ ਦੇਣ ਜਾ ਰਹੀ ਹੈ। ਹੁਣ ਤੁਸੀਂ ਗੱਲ ਕਰੋਗੇ ਵੀ ਇਹ ਇਨਾਮ ਕਿਵੇਂ ਕਰੀਏ, ਕੀ ਕਰੀਏ, ਕਿੱਥੇ ਜਾਣਗੇ, ਤੇ ਇਹਦੇ ਲਈ ਜਿਹੜੇ ਹੁਣ ਅੱਜ ਦੇ ਸੰਕੇਤ ਨੇ, ਦੋ ਹਜ਼ਾਰ ਛੱਬੀ ਦਾ ਡਰਾਅ ਦੇ ਸੰਕੇਤ ਨੇ, ਉਹ ਅਲੱਗ ਸੰਕੇਤ ਨੇ। ਪਹਿਲਾਂ ਜਿੱਦਾਂ ਅਸੀਂ ਕਿਹਾ ਸੀ ਕੁੰਭ ਰਾਸ਼ੀ, ਕੰਨਿਆ ਰਾਸ਼ੀ ਤੇ ਮੇਸ਼ ਰਾਸ਼ੀ, ਤੇ ਦੀਵਾਲੀ ਦੇ ਵਿੱਚ ਉਹੀ ਨਾਮ ਰਾਸ਼ੀ ਦੇ ਵਿੱਚ ਇਨਾਮ ਗਏ ਸੀ। ਸਾਨੂੰ ਬਹੁਤ ਖੁਸ਼ੀ ਹੋਈ ਵੀ ਪ੍ਰਮਾਤਮਾ ਨੇ ਸਾਡੀ ਲਾਜ ਰੱਖੀ। ਤੇ ਹੁਣ ਜਿਹੜੀ ਅਸੀਂ ਵੀਡੀਓ ਕਹਿ ਰਹੇ ਹਾਂ, ਹੁਣ ਇਹ ਧਿਆਨ ਨਾਲ ਸੁਣੋ। ਜਿਹੜਾ ਲੋਹੜੀ ਬੰਪਰ ਹੈ ਜੀ, ਉਹ ਜਾਣਾ ਮਕਰ ਤੇ ਸਿੰਘ ਰਾਸ਼ੀ ਦੇ ਵਿੱਚ। ਜਿੰਨਾ ਵੀ ਦੀ ਰਾਸ਼ੀ ਆ, ਉਹ ਆਪਣੀ ਆਪਣਾ ਪੰਜਾਬ ਸਰਕਾਰ ਦਾ ਲੋਹੜੀ ਬੰਪਰ ਪਾ ਸਕਦੇ ਨੇ ਤੇ ਡੇਢ ਕਰੋੜ ਰੁਪਏ ਵਾਲੀ ਟਿਕਟ ਪਾ ਸਕਦੇ ਨੇ, ਜਿੱਦਾਂ ਡਰਾਅ ਛੇ ਤਰੀਕ ਦਾ। ਤੇ ਇਸ ਤੋਂ ਇਲਾਵਾ ਭਾਈ ਰੱਬ ਤੁਹਾਡਾ ਭਲਾ ਕਰੇ, ਤਿੰਨ ਕਰੋੜ ਵਾਲੀ ਪਾ ਸਕਦੇ ਨੇ, ਪੱਚੀ ਲੱਖ ਵਾਲੀ ਪਾ ਸਕਦੇ ਨੇ, ਡੇਲੀ ਨਿਕਲਦੀ ਆ। ਇੱਕ ਕਰੋੜ ਰੁਪਏ ਵਾਲੀ ਡੇਲੀ ਨਿਕਲਦੀ ਹੈ, ਜਿਹੜੀ ਸੱਤ ਰੁਪਏ ਦੀ ਹੁੰਦੀ ਆ। ਇਹ ਸਾਰੀਆਂ ਲੋਟਰੀਆਂ ਸਾਡੇ ਕੋਲ ਅਵੇਲੇਬਲ ਨੇ ਤੇ ਤੁਸੀਂ ਜਲਦੀ ਤੋਂ ਜਲਦੀ ਪੰਡਤ ਲਾਟਰੀ Malerkotla ਤੇ ਪਹੁੰਚ ਕੇ ਆਪਣਾ ਡੇਟ ਆਫ ਬਰਥ, ਜਨਮ ਦਾ ਟਾਈਮ ਲੈ ਕੇ ਟਾਈਮ ਸਿਰ ਪਹੁੰਚੋ, ਤਾਂ ਕਿ ਤੁਹਾਨੂੰ ਨਿਊਮਰੋਲੋਜੀ ਦੇ ਹਿਸਾਬ ਨਾਲ ਕੈਲਕੂਲੇਸ਼ਨ ਕਰਕੇ ਅੰਕ ਜੋਤਿਸ਼ ਦੇ ਹਿਸਾਬ ਨਾਲ ਟਿਕਟਾਂ ਦਿੱਤੀਆਂ ਜਾਣ ਤੇ ਪ੍ਰਮਾਤਮਾ ਸੁੱਖ ਰੱਖੇ, ਤੁਹਾਡਾ ਇਨਾਮ ਵੀ ਲੱਗੇ। ਤੇ ਬਾਕੀ ਐਡਰੈਸ ਕਿੱਥੇ ਆ, ਉਹ ਚੀਜ਼ ਨੋਟ ਕਰ ਲਓ। ਰਾਜੇ ਦਾ ਬਾਗ, ਰਾਜੇ ਦਾ ਬਾਗ ਕਿੱਥੇ ਆ? ਮਲੇਰਕੋਟਲੇ। ਜੇਕਰ ਤੁਸੀਂ ਬਾਹਰੋਂ ਬਾਹਰ ਰੋਡ ਦੇ ਥਰੂ ਆ ਰਹੇ ਹੋ ਤਾਂ ਜਰਗ ਚੌਂਕ ਪਹੁੰਚੋ। ਜਰਗ ਚੌਂਕ ਪਹੁੰਚ ਕੇ ਪੁਲ ਦੇ ਨੀਚੇ ਪੈਟਰੋਲ ਪੰਪ ਆ, ਪੈਟਰੋਲ ਪੰਪ ਦੇ ਨਾਲ ਮੁੜ ਆਓ ਜੀ। ਪਹਿਲੀ ਗਲੀ ਛੱਡ ਦੋ, ਦੂਜੀ ਛੱਡ ਦੋ, ਤੀਜੀ ਗਲੀ ਆ ਜਾਓ, ਅੰਬਾਲਾ ਹਸਪੀਟਲ ਵਾਲੀ ਗਲੀ, ਅੰਬਾਲਾ ਡਾਕਟਰ ਹਸਪੀਟਲ ਵਾਲੀ ਗਲੀ ਆ। ਉਹ ਗਲੀ ਮੁੜ ਕੇ ਪੰਡਤ ਲਾਟਰੀ ਏਜੰਸੀ Malerkotla ਦਾ। ਤੇ ਇਸ ਤੋਂ ਇਲਾਵਾ ਆਪਣੇ ਆ ਜਾਂਦੇ ਜੀ, ਜੇਕਰ ਤੁਸੀਂ ਬਾਜ਼ਾਰ ਵਿੱਚ ਵੀ ਆਉਣੇ ਬਾਜ਼ਾਰ ਵਿੱਚ ਵੀ ਆਉਣੇ ਹੋ, ਮਲਤਾਨੀ ਚੌਂਕ ਹੋ ਕੇ ਆਓ। ਮਲਤਾਨੀ ਚੌਂਕ ਦੇ ਵਿੱਚ ਦੀ ਆ ਜਾਓ ਜੀ, ਤੇ ਉੱਥੇ ਨਾ ਖੇੜੀ ਬ੍ਰਦਰ ਫੂਡ ਹਾਊਸ ਆ, ਉੱਥੇ ਆ ਜਾਓ ਤੇ ਨਾਲ ਹੀ ਪੰਡਤ ਲਾਟਰੀ Malerkotla ਆ ਜਾਂਦੀ ਆ। ਇਹ ਸਾਡੇ ਹੈਗਾ ਮਲੇਰਕੋਟਲੇ ਦਾ ਐਡਰੈਸ। ਤੇ ਦੂਜੀ ਗੱਲ ਇੱਕ ਧਿਆਨ ਨਾਲ ਨੋਟ ਕਰ ਲਓ ਵੀ ਅਸੀਂ ਕਿਸੇ ਨੂੰ ਫੋਨ ਨਹੀਂ ਕਰਦੇ, ਅਸੀਂ ਕਿਸੇ ਨੂੰ ਇਹ ਨਹੀਂ ਕਹਿੰਦੇ ਵੀ ਸਾਡੇ ਤੋਂ ਟਿਕਟ ਪਾ ਲਓ। ਇਹ ਚੀਜ਼ ਦਾ ਧਿਆਨ ਰੱਖਿਓ ਬਈ, ਆਨਲਾਈਨ ਕਿਸੇ ਨੂੰ ਪੈਸੇ ਨਾ ਪਾਓ। ਕੱਲ੍ਹ ਨੂੰ ਤੁਹਾਡੇ ਨਾਲ ਕੋਈ ਠੱਗੀ ਲੱਗ ਜਾਂਦੀ ਹੈ ਤਾਂ ਅਸੀਂ ਉਹਦੇ ਕੋਈ ਜ਼ਿੰਮੇਵਾਰ ਨਹੀਂ। ਸਾਡਾ ਨਾਂ ਲੈ ਕੇ ਬਹੁਤ ਫਰੋਡ ਹੋ ਰਹੇ ਨੇ, ਇਹ ਚੀਜ਼ ਤੋਂ ਬਚਣਾ। ਤੁਸੀਂ ਟਿਕਟ ਪਾਉਣੀ ਆ ਤਾਂ ਮਿਲ ਕੇ ਆ ਕੇ ਪਾਓ, ਠੀਕ ਹੈ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ।